ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਫੁਨਹੇ ਬਾਣੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਚੌਥੀ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਜਿਸ ਘਰ ਵਸਿਆ ਕੰਤ, ਕੰਤ ਤੇ ਵਿਸ਼ਰਾਮ ਲਾਉਣਾ ਹੈ, ਸਾ ਸੱਸੇ ਕੰਨਾ ਬੋਲਣਾ ਹੈ। ਵਡ ਭਾਗਣੇ ਵਵੇ ਦੇ ਨਾਲ ਵਵਾ ਡੱਡਾ ਭੱਬੇ ਕੰਨਾ ਗੱਗਾ ਨਾਣੇ ਲਾ, ਵਡ ਭਾਗਣੇ ਇਸ ਤਰ੍ਹਾਂ ਬੋਲਣਾ ਹੈ। ਤੇਸ ਬਣਿਆ ਨਾਣਾ ਲਾ ਕੇ ਬੋਲਣਾ ਹੈ। ਹੱਬ ਹਾਹੀ ਅਧਕ ਭੱਬੇ ਔਂਕੜ ਹੱਬ ਸੀਗਾਰ, ਇੱਥੇ ਵਿਸ਼ਰਾਮ। ਸਾਈ ਸੁਹਾਗਣੇ ਸਾਈ, ਸੱਸੇ ਕੰਨਾ ਈੜੀ ਬਿਹਾਰੀ ਸਾਈ ਬੋਲਣਾ ਹੈ। ਇੱਥੇ ਕਈ ਸੰਗਤਾਂ ਸੱਸੇ ਕੰਨਾ ਉੱਤੇ ਬਿੰਦੀ ਲਾ ਕੇ, ਈੜੀ ਬਿਹਾਰੀ ਉੱਤੇ ਬਿੰਦੀ ਲਾ ਕੇ ਸਾਈਂ ਬੋਲ ਦਿੰਦੀਆਂ ਨੇ, ਪਰ ਸਾਈਂ ਦਾ ਅਰਥ ਹੈ ਪਰਮਾਤਮਾ। ਇੱਥੇ ਸਾਈ ਹੈ, ਸਾਈ ਦਾ ਅਰਥ ਹੈ ਉਹ। ਸੁਹਾਗਣੇ ਸੁਹਾਗਣਾ ਹਨ। ਹਉ ਸੁੱਤੀ ਸੱਸੇ ਔਂਕੜ ਉੱਤੇ ਅਧਕ ਤੱਤੇ ਬਿਹਾਰੀ ਸੁੱਤੀ, ਇੱਥੇ ਜਮਕੀ ਲੱਗੇਗੀ। ਹੋਏ ਈੜੀ ਸਿਹਾਰੀ ਅਚਿੰਤ ਐੜਾ ਮੁਕਤਾ, ਇੱਥੇ ਵਿਸ਼ਰਾਮ ਹੈ। ਮਨ ਆਸ ਪੁਰਾਈਆ। ਹਰ ਹਾਂ ਆਹੇ ਕੰਨਾਂ ਉੱਤੇ ਬਿੰਦੀ ਲਾਉਣੀ ਹੈ, ਬਿੰਦੀ ਤੋਂ ਬਿਨਾਂ ਨਹੀਂ ਬੋਲਣਾ, ਬਿੰਦੀ ਲਾ ਕੇ ਬੋਲਣਾ ਹਰ ਹਾਂ। ਇੱਥੇ ਜਮਕੀ। ਜਾ ਘਰ ਆਇਆ ਕੰਤ, ਇੱਥੇ ਵਿਸ਼ਰਾਮ। ਤਾ ਤੱਤਾ ਮੁਕਤਾ ਹੈ, ਕੰਨਾ ਲਾ ਕੇ ਤਾ ਨਹੀਂ ਬੋਲਣਾ, ਮੁਕਤਾ ਹੈ, ਲਗਾ ਮਾਤਰਾ ਨਹੀਂ ਲੱਗੀ ਹੋਈ ਤੱਤੇ ਦੇ, ਤੱਤਾ ਮੁਕਤਾ ਤਾ। ਸਭ ਪੱਬਾ ਔਂਕੜ ਹੈ, ਭਾਰਾ ਬੋਲਣਾ ਹੈ। ਕਿਛ ਪਾਈਆ। ਆਸਾ ਇਤੀ, ਇਤੀ ਪੋਲਾ ਬੋਲਣਾ, ਕੱਸ ਕੇ ਨਹੀਂ ਬੋਲਣਾ। ਇੱਥੇ ਜਮਕੀ। ਆਸਕ, ਇੱਥੇ ਵਿਸ਼ਰਾਮ। ਆਸ ਪੁਰਾਈਐ, ਪੱਪੇ ਔਂਕੜ ਰਾਰੇ ਕੰਨਾ ਈੜੀ ਬਿਹਾਰੀ ਪੁਰਾਈ ਐੜੇ ਦਲਾਮਾ ਐ ਪੁਰਾਈ ਐ, ਇਸ ਤਰ੍ਹਾਂ ਬੋਲਣਾ ਹੈ। ਸਤਿਗੁਰ ਭਏ ਈੜੀ ਲਾ ਦਇਆਲ, ਈੜੀ ਸਿਹਾਰੀ ਲਾਉਣੀ ਹੈ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲਾ ਦਇਆਲ, ਇੱਥੇ ਵਿਸ਼ਰਾਮ। ਤਾ ਤੱਤਾ ਮੁਕਤਾ ਪੂਰਾ ਪਾਈਐ। ਮੈਂ ਤਨ ਅਵਗਣ ਗੱਗਾ ਨਾਣਾ ਗਣ ਅਵਗਣ ਇਕੱਠਾ ਬੋਲਣਾ ਹੈ। ਬਹੁਤ, ਇੱਥੇ ਵਿਸ਼ਰਾਮ। ਕੇ ਕੱਕੇ ਸਿਹਾਰੀ ਕੇ ਬੋਲਣਾ ਹੈ, ਨਾ ਲਾ ਕੇ ਕੇ ਨਹੀਂ ਬੋਲਣਾ, ਕੱਕੇ ਸਿਹਾਰੀ ਕੇ ਖਿੱਚਵੀਂ ਆਵਾਜ਼ ਆਵੇਗੀ ਕੇ। ਅਵਗਣ ਨਾਣਾ ਛਾਇਆ।
ਹਰ ਹਾਂ ਇਥੇ ਜਮ ਕੀ ਸਤਿਗੁਰ ਭਏ ਦਇਆਲ, ਇਥੇ ਵਿਸ਼ਰਾਮ। ਤਾ ਮਨ ਠਹਿਰਾਇਆ। ਕਹੋ ਨਾਨਕ ਬੇਅੰਤ, ਬੱਬੇ ਲਾਂ ਲਾ ਕੇ ਲੰਮਾ ਕਰਕੇ ਬੋਲਣਾ ਬੇਅੰਤ, ਇਥੇ ਵਿਸ਼ਰਾਮ। ਬੇਅੰਤ। ਧਿਆਇਆ ਤੱਦੇ ਸਿਹਾਰੀ ਧਿਆਇਆ। ਦੁੱਤਰ ਦੱਦੇ ਔਂਕੜ ਉੱਤੇ ਅਧਕ ਤੱਤਾ ਰਾਰੇ ਔਂਕੜ ਦੁੱਤਰ। ਇਹੋ ਸੰਸਾਰ ਸਤਿਗੁਰੂ ਤਰਾਇਆ, ਸੰਸਾਰ ਤੇ ਵਿਸ਼ਰਾਮ। ਮਿਟਿਆ ਮੰਮੇ ਅਧਕ ਲਾਉਣੀ ਹੈ। ਆਵਾ ਗੌਣ, ਆਵਾ ਵੱਖ ਗੌਣ ਵੱਖ, ਨਾਣੇ ਔਂਕੜ ਲਾਉਣੀ ਹੈ, ਇੱਥੇ ਵਿਸ਼ਰਾਮ। ਜਾਂ ਜੱਜੇ ਕੰਨਾਂ ਉੱਤੇ ਬਿੰਦੀ ਜਾਂ ਪੂਰਾ ਪਾਇਆ। ਹਰ ਹਾਂ ਬਿੰਦੀ ਲਾ ਕੇ ਇੱਥੇ ਜਮ ਕੇ। ਅੰਮ੍ਰਿਤ ਐੜੇ ਟਿੱਪੀ ਅੰਗ ਬੋਲ ਕੇ ਮੰਮਾ ਰਾਰੇ ਸਿਹਾਰੀ ਤੱਤੇ ਔਂਕੜ ਮ੍ਰਿਤ ਅੰਮ੍ਰਿਤ। ਹਰ ਕਾ ਨਾਮ ਇਥੇ ਵਿਸ਼ਰਾਮ। ਸਤਿਗੁਰ ਤੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।